ਸਭ ਤੋਂ ਪਹਿਲਾਂ ਗੱਲ ਪੰਜਾਬ ਦੇ CM ਮਾਨ ਦੇ ਵੱਲੋਂ ਲੁਧਿਆਣਾ ਵਿਖੇ ITI Coaching Centre ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਗਿਆ। ਉਦਘਾਟਨ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਹੁਣ ਬੱਚਿਆਂ ਦੀ ਪ੍ਰੈਕਟਿਸ ਇੰਡਸਟਰੀ ਦੀਆਂ ਮਸ਼ੀਨਾਂ ਦੇ ਨਾਲ ਹੋਵੇਗੀ, ਜਿੱਥੇ ਬੱਚੇ ਉਹਨਾਂ ਮਸ਼ੀਨਾਂ ਤੇ ਪ੍ਰੈਕਟਿਸ ਕਰਕੇ ਉੱਥੋਂ ਸਰਟੀਫਿਕੇਟ ਲੈ ਕੇ ਉਹਨਾਂ ਕੰਪਨੀਆਂ ਦੇ ਵਿੱਚ ਹੀ ਪਹਿਲ ਦੇ ਆਧਾਰ ਤੇ ਨੌਕਰੀ ਪਾ ਸਕਣਗੇ। ਲੁਧਿਆਣਾ ਤੋਂ ਬਾਅਦ ਹੁਣ ਬਠਿੰਡਾ ਦੇ ਵਿੱਚ ਇਸੇ ਤਰ੍ਹਾਂ ਦੀ ਕੋਚਿੰਗ ਸੈਂਟਰ ਪੰਜਾਬ ਸਰਕਾਰ ਖੋਲ੍ਹਣ ਜਾ ਰਹੀ ਹੈ। World skill campus of applicants ਲੋਕਾਂ ਨੂੰ ਸਮਰਪਿਤ ਹੈ ਤੇ ਇਸੇ ਤਰੀਕੇ ਦੀਆਂ ਪ੍ਰੈਕਟਿਸ ਜਿਹੜੀਆਂ ਹੁਣ ਕਾਲਜਸ ਦੇ ਵਿੱਚ ਵੀ ਕਰਵਾਈਆਂ ਜਾਣਗੀਆਂ, ਕਲਾਸਿਸ ਲਗਵਾਈਆਂ ਜਾਣਗੀਆਂ, ਤਾਂ ਕਿ ਨੌਜਵਾਨਾਂ ਨੂੰ ਜੌਬ ਵੇਲੇ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਇੱਥੇ Bhagwant Mann ਜੀ, ਸਾਡੇ ਪੰਜਾਬ ਦੇ ਚੀਫ ਮਿਨਿਸਟਰ, ਇੱਥੇ ਸਾਡੇ ਜਿੰਨੇ ITI ਦੇ ਜਿਹੜੀ ਕਿ ਬਹੁਤ ਜ਼ਿਆਦਾ ਪੁਰਾਣੀ ਸੀਗੀ, ਬਹੁਤ ਜ਼ਿਆਦਾ ਇੱਥੇ ਜਿੰਨੇ ਵੀ ਇੰਸਟਰੂਮੈਂਟ ਸੀ ਬਹੁਤ ਜ਼ਿਆਦਾ ਪੁਰਾਣੇ ਸੀ, ਉਹਨੂੰ ਰੈਨੋਵੇਸ਼ਨ ਕੀਤਾ। ਸਾਰੀ ਲੈਬ ਜਿੰਨੀਆਂ ਵੀ ਸੀਗੀਆਂ, ਚਾਹੇ ਮਰੂਤੀ ਦੀ ਸੀ, ਚਾਹੇ ਆਪਣੀ ਕੋਈ ਮਕੈਨੀਕਲ ਆ, ਚਾਹੇ ਕੋਈ ਇਲੈਕਟ੍ਰੀਕਲ, ਕੋਈ ਹੋਰ ਵੀ ਆ, ਸਾਰੇ ਰੈਨੋਵੇਸ਼ਨ ਕਰਾ ਕੇ ਉਹਨੂੰ ਨਵੀਂ ਟੈਕਨੋਲੋਜੀ ਵਿੱਚ ਲੈ ਕੇ ਆਂਦਾ ਹੈਗਾ ਵਾ। ਉਹਦੇ 'ਚ ਇਲੈਕਟ੍ਰੀਕਲ ਦੇ ਵਿੱਚ ਸਾਨੂੰ ਕ੍ਰਿਸਟਲ ਨੂੰ ਇਹ ਮੌਕਾ ਮਿਲਿਆ ਵੀ ਤੁਸੀਂ ਆ ਕੇ ਆਪਣੀ ਪ੍ਰੋਡਕਟ ਡਿਸਪਲੇ ਕਰੋ ਅਤੇ ਲੋਕਾਂ ਨੂੰ ਇੱਥੇ ਸਮਝਾਓ, ਜਿੰਨੇ ਵੀ ਨਵੇਂ ਸਟੂਡੈਂਟ ਆ ਰਹੇ ਆ ਉਹਨਾਂ ਨੂੰ। ਅਸੀਂ ABC ਤੋਂ ਚਾਲੂ ਕਰਕੇ ਲੜਕਿਆਂ ਨੂੰ ਜਿਹੜੇ ਪਲੱਸ 2 ਕਰਕੇ ਇੱਥੇ ITI ਕਰਨ ਵਾਸਤੇ ਆਉਂਦੇ ਆ, ਅਸੀਂ ਉਹਨਾਂ ਲਈ ਬਿਲਕੁਲ ਇਹਦੇ ਜਿਸ ਤਰ੍ਹਾਂ ਡੋਮੈਸਟਿਕ ਲਾਈਨ ਡਾਇਗਰਾਮ ਦਿੱਤੀ ਆ, ਉਹਦਾ ਇੰਡਸਟਰੀਅਲ ਹੈਗੀ ਆ, ਅਸੀਂ ਇਲੈਕਟ੍ਰੀਕਲ ਦੀ ਇੱਕ ਇੱਕ ਪ੍ਰੋਡਕਟ ਅਸੀਂ ਉਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਮਝਾਈ ਆ। ਅਤੇ ਜਿਹੜੇ ਇੰਸਟਰਕਟਰ ਹੈਗੇ ਉੱਥੇ ਜੇ ਤਾਂ ਬੰਦ ਪ੍ਰੋਡਕਟ ਜੇ ਦਿਖਾ ਲੈਣਗੇ ਤਾਂ ਨਿਆਣਿਆਂ ਨੂੰ ਨਹੀਂ ਪਤਾ ਲੱਗਣਾ, ਜੇ ਖੋਲ੍ਹ ਕੇ ਦਿਖਾਉਣਗੇ, ਉਹਦੀ ਸਹੀ ਤਰੀਕੇ ਨਾਲ ਵਰਕਿੰਗ ਕਰਨਗੇ ਤਾਂ ਪਤਾ ਲੱਗੂਗਾ। ਮੇਰਾ ਖਿਆਲ ਹੈ ਵੀ ਜਿਸ ਤਰੀਕੇ ਨਾਲ ਅਸੀਂ ਇੱਥੇ ਡਿਸਪਲੇ ਕੀਤਾ ਹੈਗਾ ਵਾ, ਉਹ ਇਹ ਜੇ ਇਹੋ ਜਿਹਾ ਸਾਰੇ ਚੰਗੀ ਤਰ੍ਹਾਂ ਸਮਝਾਉਣਗੇ, ਜੇ ਬੱਚੇ ਸਮਝ ਜਾਣਗੇ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੱਚੇ ਹੈਗੇ ਇਹ ਸਰਵਿਸ ਦੇ ਯੋਗ ਨਹੀਂ ਬਣਨਗੇ, ਹਾਂ ਵੀ ਇਹ ਜਾ ਕੇ ਸਰਵਿਸ ਲੱਗ ਜਾਣਗੇ, ਇਹ ਸਰਵਿਸ ਪ੍ਰੋਵਾਈਡਰ ਬਣਨਗੇ। ਅਸੀਂ ਇੰਨਾ ਕੁ ਇੱਥੇ ਜ਼ਿਆਦਾ ਡਿਸਪਲੇ ਕੀਤਾ ਹੈਗਾ ਵਾ, ਬਸ ਕਾਫੀ ਕੁਛ ਕੀਤਾ। ਉਹਦੇ 'ਚ ਹੋਰ ਵੀ ਇੱਥੇ ਇਲੈਕਟ੍ਰੀਕਲ ਦੇ ਵਿੱਚ ਬਹੁਤ ਸਕੋਪ ਹੁੰਦਾ ਹੈਗਾ। ਅਸੀਂ ਹੋਰ ਥੋੜ੍ਹੇ ਟਾਈਮ 'ਚ ਹੋਰ ਵੀ ਇੱਥੇ ਡਿਸਪਲੇ ਕਰਨ ਜਾ ਰਹੇ ਹਾਂ। ਨਿਆਣਿਆਂ ਨੂੰ, ਬੱਚਿਆਂ ਨੂੰ ਜੋ ਅਸੀਂ ਸਮਝਾ ਰਹੇ ਹਾਂ ਵੀ ਕਿਸ ਤਰ੍ਹਾਂ ਕਰਨਾ। ਔਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਆਫਰ ਦੇ ਦਿੱਤੀ ਹੈ ਵੀ ਹਰ ਸਾਲ ਹਰ ਬੈਚ ਦੇ ਵਿੱਚੋਂ ਸਾਡੇ ਕੋਲ 20, 25, 30 ਜਿੰਨੇ ਵੀ ਆਉਂਦੇ ਆ 6 ਮਹੀਨੇ ਬਾਅਦ ਅਸੀਂ ਉਹਨਾਂ ਨੂੰ ਨੌਕਰੀ ਦੇਵਾਂਗੇ। ਇਹ ਅਸੀਂ ਉਹਨਾਂ ਨਾਲ ਕਮਿਟਮੈਂਟ ਕਰਦੇ ਹੈਗੇ ਆ, ਸਮਝਾਵਾਂਗੇ, ਉਹ ਨੌਕਰੀ ਵੀ ਦੇਵਾਂਗੇ।